ਭਾਈ ਜਗਤਾਰ ਸਿੰਘ hawara, ਜਿਹਦੇ ਕੇਸ ਵੀ ਖਤਮ ਹੋ ਗਏ ਆ, ਜਿਹਨੇ ਸਜ਼ਾ ਵੀ ਭੁਗਤ ਲਈ ਆ, ਉਹਨੂੰ ਬਾਹਰ ਕਿਉਂ ਨਹੀਂ ਕੱਢਿਆ ਜਾਂਦਾ? ਮੇਰੀ ਖੁਸ਼ਕਿਸਮਤੀ, ਅੱਜ ਮੈਂ ਇਸ ਮੰਚ ਤੋਂ ਤੁਹਾਨੂੰ ਦੱਸਣਾ ਚਾਹੁੰਦਾ, ਦੋ ਹਜ਼ਾਰ ਦੋ ਚ ਜਦੋਂ ਮੈਂ ਪਹਿਲੀ ਵਾਰ ਪੰਜਾਬ ਯੂਨੀਵਰਸਿਟੀ ਦਾ ਪ੍ਰਧਾਨ ਗਿਆ ਬਣਿਆ, ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਵਾਇਲੈਂਸ ਵੀ ਹੁੰਦਾ ਹੈ, ਅੰਦੋਲਨ ਵੀ ਹੁੰਦੇ ਆ, ਔਰ ਮੈਨੂੰ ਇੱਕ ਇੱਕ ਕੋਈ ਝਗੜਾ ਹੋ ਗਿਆ, ਉਹਦੇ ਕਾਰਨ ਬੁੜੈਲ ਜੇਲ੍ਹ ਜਾਣਾ ਪਿਆ ਮੈਨੂੰ। ਪਹਿਲੀ ਵਾਰ ਮੈਂ ਦੋ ਹਜ਼ਾਰ ਦੋ ਚ ਗਿਆ, ਔਰ ਮੇਰੀ ਖੁਸ਼ਕਿਸਮਤੀ ਸੀ ਕਿ ਸਭ ਤੋਂ ਪਹਿਲਾਂ ਮੈਨੂੰ ਭਾਈ ਜਗਤਾਰ ਸਿੰਘ ਵਰਗੇ ਉਹ ਉਹ ਯੋਧਿਆਂ ਨਾਲ ਮਿਲਣ ਦਾ ਮੌਕਾ ਮਿਲਿਆ। ਔਰ ਮੈਂ ਔਰ ਇੱਕ ਮੁੰਡਾ ਮੇਰਾ ਦੋਸਤ ਬਬਲਾ ਖੰਟ, ਦੋ ਹੀ ਜੇਲ੍ਹ 'ਚ ਐਸੇ ਬੰਦੇ ਸੀ ਜਿਨ੍ਹਾਂ ਨੂੰ ਭਾਈ ਜਗਤਾਰ ਸਿੰਘ ਹੋਣਾਂ ਨਾਲ ਵਾਲੀਬਾਲ ਖੇਡਣ ਦੀ ਇਜਾਜ਼ਤ ਸੀ, ਕਿਸੇ ਨੂੰ ਇਜਾਜ਼ਤ ਨਹੀਂ ਸੀ। ਉਹ ਵਾਲੀਬਾਲ ਦਾ ਨੈਸ਼ਨਲ ਲੈਵਲ ਦਾ ਪਲੇਅਰ ਸੀ। ਦੇਖੋ, ਮੈਂ ਮੈਂ ਗੱਲ ਕਰਨਾ ਵੀ ਅਸੀਂ ਧਾਰਨਾ, ਅਸੀਂ ਓਪੀਨੀਅਨ ਬਣਾਈਏ ਪਬਲਿਕ ਦਾ, ਅਸੀਂ ਦੂਜੇ ਭਾਈਚਾਰੇ ਨੂੰ ਦੱਸੀਏ। ਉਹ ਨੈਸ਼ਨਲ ਲੈਵਲ ਦਾ ਵਾਲੀਬਾਲ ਦਾ ਪਲੇਅਰ ਸੀ, ਉਹਦੇ ਹਾਲਾਤ ਇਸ ਤਰ੍ਹਾਂ ਦੇ ਬਣਾਤੇ ਮੌਕੇ ਦੀਆਂ ਸਰਕਾਰਾਂ ਨੇ, ਉਹਨੂੰ ਮਜਬੂਰ ਹੋ ਕੇ ਸਟੈਪ ਚੱਕਣਾ ਪਿਆ। ਔਰ ਅੱਜ ਵੇਖੋ, ਉਹਨੇ ਸਜ਼ਾ, ਕਈ ਕੇਸ ਵੀ ਖਤਮ ਹੋ ਗਏ, ਸਜ਼ਾ ਵੀ ਭੁਗਤ ਲਈ। ਜੇ ਪ੍ਰਗਿਆ ਠਾਕੁਰ ਬਾਹਰ ਰਿਲੀਜ਼ ਹੋ ਸਕਦੀ ਆ ਤੇ ਜਗਤਾਰ ਸਿੰਘ hawara ਕਿਉਂ ਨਹੀਂ ਹੋ ਸਕਦਾ? ਇਹਦੇ ਬਾਰੇ ਸਾਨੂੰ ਕੰਪੇਨ ਚਲਾਉਣੀ ਚਾਹੀਦੀ ਆ। ਇਹ ਬੜਾ ਸੰਜੀਦਾ ਇਸ਼ੂ ਹੈ।